ਮਹਾਨ ਕੋਸ਼ ਦੇ ਰਚੇਤਾ ਭਾਈ ਕਾਨ੍ਹ ਸਿੰਘ ਨਾਭਾ ਦਾ 164ਵਾਂ ਜਨਮ ਦਿਨ ਨਾਭਾ ਵਿਖੇ ਮਨਾਇਆ ਗਿਆ। ਇਸ ਮੌਕੇ ਹਲਕਾ ਵਿਧਾਇਕ ਗੁਰਦੇਵ ਸਿੰਘ ਮਾਨ, ਭਾਈ ਕਾਨ੍ਹ ਸਿੰਘ ਨਾਭਾ ਦੇ ਪੜਪੋਤੇ ਮੇਜਰ ਏਪੀ ਸਿੰਘ ਅਤੇ ਸ਼੍ਰੋਮਣੀ ਕਵੀ ਦਰਸ਼ਨ ਬੁੱਟਰ ਅਤੇ ਹੋਰ ਨਾਭਾ ਨਾਲ ਜੁੜੀਆਂ ਸੰਸਥਾਵਾਂ ਵੱਲੋਂ ਸਾਂਝੇ ਤੌਰ ਤੇ ਇਹ ਮਨਾਇਆ ਗਿਆ। ਇਸ ਮੌਕੇ ਭਾਈ ਕਾਨ੍ਹ ਸਿੰਘ ਨਾਭਾ ਦੇ ਬੁੱਤ ਨੂੰ ਫੂਲ ਮਾਲਾ ਭੇਂਟ ਕੀਤੀ ਗਈ ਅਤੇ ਉਹਨਾਂ ਦੀ ਸਿੱਖ ਕੌਮ ਨੂੰ ਦੇਣ ਸੰਬੰਧੀ ਸ਼ਲਾਘਾ ਕੀਤੀ ਗਈ। ਇਸ ਮੌਕੇ ਸਮੂਹਿਕ ਤੌਰ ਤੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਵਿੱਚ ਭਾਈ ਕਾਨ੍ਹ ਸਿੰਘ ਨਾਭਾ ਨਾਲ ਜੁੜੇ ਲਿਟਰੇਚਰ ਦੀ ਹੋਈ ਬੇਅਦਬੀ ਦੀ ਸਖਤ ਸ਼ਬਦਾਂ ਦੇ ਵਿੱਚ ਨਿੰਦਿਆ ਵੀ ਕੀਤੀ ਗਈ।
ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਪੰਥ ਦੇ ਮਹਾਨ ਵਿਦਵਾਨ ਭਾਈ ਕਾਨ੍ਹ ਸਿੰਘ ਜੀ ਨਾਭਾ, ਜਿਨ੍ਹਾਂ ਦਾ ਮਹਾਨ ਕੋਸ਼ ਜਿਹੜਾ ਜੀ ਦੁਨੀਆ ਭਰ ਦੇ ਵਿੱਚ ਪ੍ਰਸਿੱਧ ਹੈ, ਅੱਜ ਉਹਨਾਂ ਦਾ 164ਵਾਂ ਜਨਮ ਦਿਹਾੜਾ ਜੀ। ਰੋਟੀ ਵਾਲੇ ਪੁਲ ਨਾਭਾ ਵਿਖੇ ਉਹਨਾਂ ਦਾ ਸਟੈਚੂ ਲੱਗਿਆ, ਇੱਥੇ ਅਸੀਂ ਮਨਾਇਆ ਜੀ ਔਰ ਫੁੱਲਾਂ ਦੇ ਹਾਰ ਪਾਏ ਨੇ, ਵਰਖਾ ਕੀਤੀ ਹੈ। ਉਹਨਾਂ ਦੇ ਪੜਪੋਤਾ ਸਾਹਿਬ, ਮੇਜਰ ਸਾਹਿਬ, ਉਹ ਵੀ ਇੱਥੇ ਹਾਜ਼ਰ ਨੇ ਔਰ ਇਹਨਾਂ ਦਾ ਸਨਮਾਨ ਕੀਤਾ ਜੀ। ਬਹੁਤ ਵੱਡੀ ਗੱਲ ਹੈ ਕਿ ਭਾਈ ਕਾਨ੍ਹ ਸਿੰਘ ਨਾਭਾ ਹੋਰਾਂ ਦਾ ਲਿਖਿਆ ਮਹਾਨ ਕੋਸ਼ ਜਿਹੜਾ ਜੀ, ਉਹਦੇ ਵਿੱਚ ਦੁਨੀਆ ਦੇ ਕਿਸੇ ਵੀ ਸ਼ਬਦ ਦਾ ਅਗਰ ਤੁਸੀਂ ਅਰਥ ਸਮਝਣਾ ਚਾਹੁੰਦੇ ਹੋ ਤਾਂ ਉਹਦੇ ਵਿੱਚ ਦਰਜ ਹੈ ਜੀ। ਔਰ ਨਾਭੇ ਲਈ ਵੀ ਬਹੁਤ ਮਾਣ ਵਾਲੀ ਗੱਲ ਰਹੀ ਹੈ। ਇਸੇ ਕਰਕੇ ਨਾਭਾ ਰਿਆਸਤ ਜਿਹੜੀ ਹੈ, ਚਾਹੇ ਮਹਾਰਾਜਾ ਹੀਰਾ ਸਿੰਘ ਜੀ ਦੀ ਗੱਲ ਕਰੀਏ, ਭਾਈ ਕਾਨ੍ਹ ਸਿੰਘ ਨਾਭਾ ਜੀ ਹੋਰਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ। ਮਹਾਰਾਜਾ ਰਿਪੁਦਮਨ ਸਿੰਘ ਜੀ ਹੋਰਾਂ ਨੂੰ ਸਿੱਖਿਅਤ ਕਰਨ ਦੇ ਬਾਰੇ, ਸਿੱਖੀ ਨਾਲ ਜੋੜਨਾ, ਉਹਨਾਂ ਨੂੰ ਇਹ ਜਿਹੜਾ ਭਾਈ ਕਾਨ੍ਹ ਸਿੰਘ ਨਾਭਾ ਦਾ ਵੱਡਾ ਯੋਗਦਾਨ ਰਿਹਾ ਤੇ ਜਿਹਦੇ ਕਰਕੇ ਨਾਭਾ ਸ਼ਹਿਰ, ਨਾਭਾ ਰਿਆਸਤ ਜਿਹੜੀ ਹੈ, ਇਹ ਦੁਨੀਆ ਭਰ ਦੇ ਵਿੱਚ ਜਾਣੀ ਜਾਂਦੀ ਹੈ। ਸੋ ਅੱਜ ਬਹੁਤ ਖੁਸ਼ੀ ਹੈ, ਮੁਬਾਰਕਬਾਦ। ਉਹਨਾਂ ਦੀ ਰੂਹ ਨੂੰ ਹਮੇਸ਼ਾ ਸਕੂਨ ਮਿਲੇ, ਉਹਨਾਂ ਦੇ ਪਰਿਵਾਰ, ਮੇਜਰ ਸਾਹਿਬ ਹਮੇਸ਼ਾ ਚੜ੍ਹਦੀ ਕਲਾ 'ਚ ਰਹਿਣ ਔਰ ਨਾਭਾ ਰਿਆਸਤ ਦੇ ਸਾਰੇ ਲੋਕਾਂ ਨੂੰ, ਨਾਭਾ ਸ਼ਹਿਰ ਦੇ, ਪੰਜਾਬ ਦੇ, ਦੁਨੀਆ ਭਰ 'ਚ ਜਿਹੜੇ ਭਾਈ ਕਾਨ੍ਹ ਸਿੰਘ ਨਾਭਾ ਜੀ ਨੂੰ ਪਿਆਰ ਕਰਦੇ ਆ, ਉਹਨਾਂ ਨੂੰ ਸਾਰਿਆਂ ਨੂੰ ਉਹਨਾਂ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ।
ਪੰਜਾਬੀ ਯੂਨੀਵਰਸਿਟੀ ਵੀਸੀ ਤੇ ਪਰਚਾ ਦਰਜ ਹੋਇਆ ਜੋ ਮਹਾਨ ਸ਼ਬਦ ਕੋਸ਼ ਦਾ।
ਦੇਖੋ, ਬੜੀ ਮੰਦਭਾਗੀ ਗੱਲ ਹੈ ਜੀ।
ਵੀ ਕੀਤੀ ਹੈ।
ਪਿਛਲੀਆਂ ਸਰਕਾਰਾਂ ਦੇ ਟਾਈਮ ਇਹਦੀ ਇਨਵੈਸਟੀਗੇਸ਼ਨ ਚੱਲ ਰਹੀ ਸੀਗੀ ਔਰ ਉਹਦੇ ਵਿੱਚ ਇਹ ਜਿਹੜਾ ਜੀ ਫੈਸਲਾ ਹੋਇਆ ਸੀਗਾ ਕਿ ਜਿਹੜੇ ਵੀ ਜਿਹਦੇ ਵਿੱਚ ਗੁਰਬਾਣੀ ਦਰਜ ਹੋਵੇ, ਬਿਰਧ ਸਰੂਪ ਹੋ ਜਾਂਦੇ ਆ, ਉਹਨਾਂ ਨੂੰ ਜਿਹੜਾ ਜੀ ਅਗਨੀ ਭੇਂਟ ਕੀਤਾ ਜਾਂਦਾ। ਪਰ ਉਹ ਅਗਨੀ ਭੇਂਟ ਨਾ ਕਰਕੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਉਹਨਾਂ ਨੂੰ ਮਿੱਟੀ 'ਚ ਦਬਾਇਆ ਗਿਆ ਜੀ। ਬੇਸ਼ੱਕ ਉਹਨੂੰ ਕੱਢ ਲਏ ਗਏ ਨੇ ਤੇ ਉਹ ਬਹੁਤ ਮਤਲਬ ਨਿੰਦਣਯੋਗ ਗੱਲ ਹੈ, ਜਿੱਦਾਂ ਨਹੀਂ ਸੀ ਹੋਣਾ ਚਾਹੀਦਾ। ਔਰ ਪ੍ਰੋਪਰ ਵਿਧੀ ਅਨੁਸਾਰ ਜੋ ਵੀ ਸਿੱਖ ਧਰਮ ਦੇ ਮੁਤਾਬਕ ਹੈ ਜੀ, ਅਗਨੀ ਭੇਂਟ ਜਿਹੜਾ ਹੋਣਾ ਚਾਹੀਦਾ ਸੀਗਾ। ਔਰ ਬੇਸ਼ੱਕ ਜਿਹੜੇ ਕੁਝ ਲੋਕ ਇਹ 'ਚ ਇਨਵੋਲਵ ਸੀਗੇ, ਉਹਨਾਂ ਖਿਲਾਫ FIR ਵੀ ਦਰਜ ਹੋਈ ਹੈ ਜੀ।
ਪਰ ਭਾਈ ਕਾਨ੍ਹ ਸਿੰਘ ਨਾਭਾ ਦੀ ਲਿਖਤ ਜਿਹੜੀ ਹੈ, ਮਹਾਨ ਕੋਸ਼, ਉਹਦੇ ਵਿੱਚ ਛੇੜਛਾੜ ਕਰਨਾ ਹੀ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਗੁਨਾਹ ਜੀ। ਸੋ ਉਹਦੀ ਜਿਹੜੀ ਹੈ ਪ੍ਰੋਪਰ ਹੁਣ ਪ੍ਰੋਸੈਸ ਕਾਨੂੰਨ ਮੁਤਾਬਕ ਚੱਲੇਗਾ ਤੇ ਉਹ ਜੋ ਵੀ ਕਾਨੂੰਨ ਮੁਤਾਬਕ ਗੱਲਬਾਤ ਹੋਏਗੀ, ਉਹ ਅੱਗੇ ਵਧੇਗੀ।
ਮਾਨ ਸਾਹਿਬ, ਇਹ ਪੜ੍ਹੇ ਲਿਖੇ ਹੁੰਦੇ ਨੇ ਵੀਸੀ ਜਾਂ ਹੋਰ ਯੂਨੀਵਰਸਿਟੀ 'ਚ ਕੰਮ ਕਰਨ ਵਾਲੇ ਲੋਕ, ਸਾਰਾ ਕੁਝ ਪਤਾ ਹੋਣ ਦੇ ਬਾਵਜੂਦ ਵੀ ਇਹ ਹਰਕਤ ਹੋਈ ਹੈ।
ਵੀਸੀ ਦਾ ਅਹੁਦਾ ਕਾਫੀ ਵੱਡਾ ਅਹੁਦਾ ਗਾ।
ਮੈਂ ਉਹੀ ਤਾਂ ਕਹਿ ਕੇ ਹਟਿਆ ਕਿ ਬਹੁਤ ਮੰਦਭਾਗੀ ਗੱਲ ਹੈ ਜੀ। ਜੇ ਅਸੀਂ ਸੁਚੇਤ ਲੋਕ ਜਿਹੜੇ ਅਸੀਂ ਯੂਨੀਵਰਸਿਟੀਆਂ ਨੂੰ ਹੈੱਡ ਕਰਦੇ ਹਾਂ ਜਾਂ ਪੜ੍ਹੇ ਲਿਖੇ ਹਾਂ, ਅਗਰ ਅਸੀਂ ਏਡੀ ਵੱਡੀ ਜਿਹੜੀ ਗੁਸਤਾਖੀ ਕਰਾਂਗੇ ਸਿੱਖ ਮਰਿਆਦਾ ਤਹਿਤ, ਜਦੋਂ ਵੀ ਕੋਈ ਵੀ ਸਰੂਪ ਜਿਹਦੇ ਵਿੱਚ ਮਹਾਰਾਜ ਜੀ ਦੀ ਗੁਰਬਾਣੀ ਦਰਜ ਹੋਵੇ, ਉਹ ਅਗਨੀ ਭੇਂਟ ਕੀਤੀ ਜਾਂਦੀ ਹੈ ਜੀ ਤੇ ਉਹ ਮਿੱਟੀ 'ਚ ਨਹੀਂ ਦਬਾਈ ਜਾਂਦੀ, ਨਾ ਉਹ ਪਾਣੀ ਦੇ ਵਿੱਚ ਜਿਹੜੀ ਹੈ ਜੀ ਉਹ ਛੱਡੀ ਜਾਂਦੀ ਹੈ। ਤੇ ਇਹ ਵੱਡਾ ਇੱਕ ਸਵਾਲੀਆ ਨਿਸ਼ਾਨ ਮੇਰੇ ਵੀ ਦਿਲ 'ਚ ਹੈ, ਤੁਹਾਡੇ ਸਾਰਿਆਂ ਦੇ ਦਿਲ ਦੇ ਵਿੱਚ ਹੈ, ਪਰ ਸ਼ਾਇਦ ਇਹੀ ਕਾਰਨ ਹੈ ਕਿ FIR ਹੋ ਗਈ ਔਰ ਇਹਦੀ ਇਨਵੈਸਟੀਗੇਸ਼ਨ ਹੋਏਗੀ। ਕੱਲ੍ਹ ਵੀ ਇੱਕ ਵੱਡੀ ਟੀਮ ਜਿਹੜੀ ਹੈ ਸਿੱਖ ਸਮਾਜ ਨਾਲ ਸੰਬੰਧਿਤ, ਉਹ ਪੰਜਾਬੀ ਯੂਨੀਵਰਸਿਟੀ ਪਟਿਆਲਾ ਆਈ ਹੋਈ ਸੀਗੀ ਤੇ ਉਹ ਤਹਿਕੀਕਾਤ ਸਾਰੀ ਕਰ ਰਹੇ ਆ। FIR ਹੋ ਗਈ ਹੈ, ਇਸ ਤੋਂ ਬਾਅਦ ਜਿਹੜੀ ਅਗਲੀ ਕਾਨੂੰਨੀ ਕਾਰਵਾਈ ਹੈ ਉਹਦੇ ਮੁਤਾਬਕ ਹੋਏਗਾ। ਪਰ ਭਾਈ ਕਾਨ੍ਹ ਸਿੰਘ ਨਾਭਾ ਹੋਰਾਂ ਨੂੰ ਹਮੇਸ਼ਾ ਜਿਉਂਦੇ ਰੱਖਣ ਲਈ ਮਹਾਨ ਕੋਸ਼ ਦਾ ਜਿਉਂਦਾ ਰਹਿਣਾ ਵੀ ਉਨਾ ਹੀ ਜ਼ਰੂਰੀ ਹੈ, ਕਿਉਂਕਿ ਉਹਦੇ ਵਿੱਚ ਜੋ ਵੀ ਹੈ ਸ਼ਾਇਦ ਦੁਨੀਆ ਤੇ ਹੋਰ ਕਿਤੇ ਨਹੀਂ ਹੈ ਜੋ ਨਾਭਾ ਦੇ ਭਾਈ ਕਾਨ੍ਹ ਸਿੰਘ ਨਾਭਾ ਜੀ ਨੇ ਜੋ ਮਹਾਨ ਕੋਸ਼ ਦੇ ਰੂਪ ਦੇ ਵਿੱਚ ਸਾਨੂੰ ਦਿੱਤਾ ਜੀ।
ਸਭ ਤੋਂ ਪਹਿਲਾਂ ਭਾਈ ਕਾਨ੍ਹ ਸਿੰਘ ਨਾਭਾ ਜੀ ਦੇ ਜੋ ਗੁਰਸ਼ਬਦ ਰਤਨਾਕਰ ਮਹਾਨ ਕੋਸ਼ ਦੇ ਰਚੈਤਾ ਨੇ, ਸਾਡੇ ਵੱਡੇ ਵਿਦਵਾਨ, ਉਹਨਾਂ ਦੇ 164ਵੇਂ ਜਨਮ ਦਿਨ ਉੱਪਰ ਮੈਂ ਸਭ ਤੋਂ ਪਹਿਲਾਂ ਨਾਭਾ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਤੇ ਸਮੁੱਚੇ ਪੰਜਾਬੀਆਂ ਨੂੰ, ਸਿੱਖ ਧਰਮ ਦੇ ਸਭ ਅਨੁਯਾਈਆਂ ਨੂੰ, ਲੇਖਕਾਂ ਨੂੰ, ਸਾਹਿਤਕਾਰਾਂ ਨੂੰ, ਸਭ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਪਰ ਅੱਜ ਦੇ ਇਸ ਮੌਕੇ ਤੇ ਬੜੀ ਇੱਕ ਮੰਦਭਾਗੀ ਘਟਨਾ ਵਾਪਰੀ ਆ ਪੰਜਾਬੀ ਯੂਨੀਵਰਸਿਟੀ ਪਟਿਆਲਾ ਵਿਖੇ। ਸੋ ਅਸੀਂ ਨਾਭੇ ਦੀਆਂ ਕਿਉਂਕਿ ਨਾਭੇ ਦੀਆਂ ਸਾਰੀਆਂ ਸੰਸਥਾਵਾਂ ਦੇ ਅਸੀਂ ਜੁੜੇ ਹੋਏ ਹਾਂ, ਚਾਹੇ ਉਹ ਭਾਈ ਕਾਨ੍ਹ ਸਿੰਘ ਨਾਭਾ ਰਚਨਾ ਵਿਚਾਰ ਮੰਚ ਆ, ਉਹਦਾ ਮੈਂ ਮੁੱਖ ਸੇਵਾਦਾਰ ਹਾਂ, ਭਾਈ ਕਾਨ੍ਹ ਸਿੰਘ ਨਾਭਾ ਜ਼ਿਲ੍ਹਾ ਲਾਇਬ੍ਰੇਰੀ ਪ੍ਰਬੰਧਕ ਕਮੇਟੀ, ਸਾਰਿਆਂ ਦੇ ਵਿੱਚ ਇਸ ਗੱਲ ਦਾ ਬਹੁਤ ਵੱਡਾ ਰੋਸ ਹੈ ਨਾਭੇ ਦੇ ਵਿੱਚ ਕਿ ਇਹ ਘਟਨਾ ਕਿਉਂ ਵਾਪਰੀ ਤੇ ਕਿਉਂ ਇਸ ਤਰ੍ਹਾਂ ਵਾਪਰਨ ਦਿੱਤੀ ਗਈ। ਸੋ ਵਾਈਸ ਚਾਂਸਲਰ ਸਾਹਿਬ ਕਹਿ ਰਹੇ ਨੇ ਕਿ ਬੜੀ ਗਲਤਫਹਿਮੀ ਦੇ ਵਿੱਚ ਇਹ ਘਟਨਾ ਵਾਪਰ ਗਈ। ਇਹ ਕੋਈ ਗਲਤਫਹਿਮੀ 'ਚ ਜਾਣ ਬੁੱਝ ਕੇ ਇਹ ਸਾਰਾ ਕੁਝ ਸਾਨੂੰ ਲੱਗ ਰਿਹਾ ਕਿ ਹੋ ਰਿਹਾ, ਤੇ ਗਲਤਫਹਿਮੀ ਕੋਈ ਨਹੀਂ ਹੈਗੀ ਕਿਸੇ ਤਰ੍ਹਾਂ ਦੀ ਵੀ। ਜਿਹੜੀਆਂ ਵੀ ਸੰਸਥਾਵਾਂ ਇਸ ਗੱਲ ਦੇ ਖਿਲਾਫ ਸੰਘਰਸ਼ ਕਰ ਰਹੀਆਂ ਨੇ, ਉਹਨਾਂ ਦੇ ਨਾਲ ਅਸੀਂ ਖੜ੍ਹੇ ਹਾਂ, ਨਾਭਾ ਨਿਵਾਸੀ ਦੀਆਂ ਨਾਭੇ ਦੀਆਂ ਸਾਰੀਆਂ ਸੰਸਥਾਵਾਂ। ਤੇ ਮੈਂ ਕਿਉਂਕਿ MLA ਸਾਹਿਬ ਵੀ ਨਾਭੇ ਤੋਂ, ਦੇਵਮਾਨ ਜੀ ਨਾਭੇ ਤੋਂ ਜਿੱਤੇ ਹੋਏ ਨੇ, ਭਾਈ ਕਾਨ੍ਹ ਸਿੰਘ ਨਾਭਾ ਦੇ ਸ਼ਹਿਰ ਦੇ ਵਿੱਚੋਂ ਜਿੱਤੇ ਹੋਏ ਨੇ, ਇੱਥੋਂ ਦੇ ਨੁਮਾਇੰਦੇ ਨੇ ਤੇ ਧਰਮੀ ਰਾਜਿਆਂ ਦਾ ਸ਼ਹਿਰ ਹੈ ਇਹ ਸਾਡਾ।
ਤੇ ਇਹਨਾਂ ਨੂੰ ਵੀ ਮੈਂ ਬੇਨਤੀ ਕਰਦਾ ਕਿ ਸਰਕਾਰ ਦੇ ਵਿੱਚ ਜੋ ਆਪਣਾ ਰਸੂਖ ਵਰਤ ਕੇ ਜੋ ਦੋਸ਼ੀ ਨੇ, ਉਹਨਾਂ ਦੇ ਖਿਲਾਫ ਕੋਈ ਵੱਧ ਤੋਂ ਵੱਧ ਜਲਦੀ ਤੋਂ ਜਲਦੀ ਕਾਰਵਾਈ ਕੀਤੀ ਜਾਵੇ, ਕਿਉਂਕਿ ਬੜਾ ਘਿਨਾਉਣੀ ਇੱਕ ਐਡੇ ਵੱਡੇ ਗ੍ਰੰਥ ਨੂੰ ਤੁਸੀਂ ਪਾਣੀ ਛੱਡ ਕੇ ਜਾਂ ਦਫਨ ਕਰ ਦੇਣਾ ਟੋਏ ਪੱਟ ਕੇ, ਤੇ ਇਹਦਾ ਸਾਰੇ ਪੰਜਾਬ 'ਚ ਕੀ ਸਾਰੇ ਪਾਸੇ ਬੜਾ ਇਹਦੇ ਖਿਲਾਫ ਸੰਘਰਸ਼ ਚੱਲ ਰਿਹਾ। ਸੋ ਮੈਂ ਜਿੱਥੇ ਅੱਜ ਦੇ ਦਿਨ ਬਹੁਤ ਖੁਸ਼ ਹਾਂ ਕਿਉਂਕਿ ਭਾਈ ਸਾਹਿਬ ਦਾ 164ਵਾਂ ਜਨਮ ਦਿਨ ਹੈ, ਤੇ ਉੱਥੇ ਇਸ ਗੱਲੋਂ ਬਹੁਤ ਉਦਾਸ ਵੀ ਹਾਂ। ਸੋ ਮੈਂ ਨਾਭੇ ਦੀਆਂ ਸਾਰੀਆਂ ਇਹ ਸਾਹਿਤਕ, ਸੱਭਿਆਚਾਰਕ, ਧਾਰਮਿਕ ਸੰਸਥਾਵਾਂ, ਵਿੱਦਿਅਕ ਸੰਸਥਾਵਾਂ ਸਾਰੀਆਂ ਵੱਲੋਂ ਇਸ ਗੱਲ ਦੀ ਜਿੱਥੇ ਨਿਖੇਧੀ ਕਰਦਾ, ਉੱਥੇ ਮੈਂ ਭਾਈ ਸਾਹਿਬ ਦੇ 164ਵੇਂ ਜਨਮ ਦਿਨ ਦੇ ਉੱਪਰ ਸਮੁੱਚੀ ਸੰਗਤ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਅੱਜ 164ਵੇਂ ਜਨਮ ਦਿਨ ਤੇ ਆਪ ਜੀ ਕੀ ਕਹੋਗੇ?
ਮੈਂ ਤਾਂ ਇਹੀ ਕਹੂੰਗਾ ਜੀ ਕਿ ਅੱਜ ਭਾਈ ਸਾਹਿਬ ਦਾ 164ਵਾਂ ਜਨਮ ਦਿਨ ਹੈ ਔਰ ਬੜੀ ਅੱਛੀ ਗੱਲ ਹੈ ਕਿ 164 ਸਾਲ ਬਾਅਦ ਵੀ ਲੋਕ ਉਹਨਾਂ ਨੂੰ ਯਾਦ ਰੱਖਦੇ ਨੇ। ਨਾਭੇ ਸ਼ਹਿਰ ਦੀ ਬੜੀ ਪਾਰਟੀਸਿਪੇਸ਼ਨ ਹੈ, ਨਹੀਂ ਤਾਂ ਵਰਨਾ ਇਹੀ ਹੁੰਦਾ ਵੀ ਬੰਦਾ ਕੁਝ ਸਾਲ ਬਾਅਦ ਹੀ ਭੁੱਲ ਜਾਂਦਾ ਹੈ, ਪਰ ਮਨਾਉਂਦੇ ਨੇ, ਹਰ ਸਾਲ ਮਨਾਉਂਦੇ ਨੇ ਔਰ ਮੈਂ ਬੜਾ ਧੰਨਵਾਦੀ ਹਾਂ ਸਾਰੇ ਲੋਕਾਂ ਦਾ ਜਿਹੜੇ ਉਰੇ ਆਏ ਤੇ ਨਾਭੇ ਸ਼ਹਿਰ ਦਾ।
ਪਟਿਆਲੇ ਯੂਨੀਵਰਸਿਟੀ ਦੇ ਵਿੱਚ ਜਿਹੜਾ ਲਿਟਰੇਚਰ ਦੀ ਜਿਹੜੀ ਹੈਗੀ ਹੈ ਨਿਰਾਦਰ ਹੋਇਆ,
ਇਸ ਤਰ੍ਹਾਂ ਜੀ ਕਿ ਜਦੋਂ ਇਹ ਮਹਾਨ ਕੋਸ਼ ਛਾਪਿਆ ਯੂਨੀਵਰਸਿਟੀ ਨੇ, ਇਹਦੇ ਵਿੱਚ ਕੁਝ ਗਲਤੀਆਂ ਪਾਈਆਂ ਗਈਆਂ। ਇੱਕ ਕਮੇਟੀ ਬੈਠੀ, ਉਹਨਾਂ ਨੇ ਦਾ ਇਹ ਵਿਚਾਰ ਸੀ ਵੀ ਇਸ ਨੂੰ ਡਿਸਟਰੋਏ ਕਰ ਦੇਣਾ ਚਾਹੀਦਾ, ਵੀ ਇਸ ਦਾ ਕੁਝ ਨਹੀਂ ਹੋ ਸਕਦਾ, ਵੀ ਗਲਤੀਆਂ ਬਹੁਤ ਜ਼ਿਆਦਾ ਨੇ। ਸੋ ਉਹ ਲਿਹਾਜ਼ ਨਾਲ ਫਿਰ ਜਿਹੜੀ ਸਰਕਾਰ ਹੈ ਹੁਣ ਆਮ ਆਦਮੀ ਪਾਰਟੀ ਦੀ, ਉਹਨਾਂ ਨੇ ਹੁਕਮ ਦੇ ਕੇ ਇਸ ਨੂੰ ਡਿਸਟਰੋਏ ਕਰਨ ਦਾ ਹੁਕਮ ਦਿੱਤਾ। ਯੂਨੀਵਰਸਿਟੀ ਨੇ ਜੋ ਤਰੀਕਾ ਕੀਤਾ ਉਹ ਥੋੜ੍ਹਾ ਜਿਹਾ ਗਲਤ ਸੀ, ਹੋਰ ਬਹੁਤ ਜ਼ਿਆਦਾ ਅੱਛੇ ਤਰੀਕੇ ਸੀਗੇ ਇਸ ਨੂੰ ਡਿਸਟਰੋਏ ਕਰਨ ਦੇ। ਤੇ ਉਸ ਗੱਲ ਵਿੱਚ ਇਹਨਾਂ ਦੇ FIR ਵੀ ਦਰਜ ਹੋ ਗਈ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਬਾਕੀ ਦੇਖੋ ਜੀ ਇਨਕੁਆਇਰੀ ਕੀ ਕਹਿੰਦੀ ਹੈ ਵੀ ਕਿਹੜਾ ਇਹ 'ਚ ਬਲੇਮ ਵਰਦੀ ਹੈ ਜਿਹਨੂੰ ਇਹਦੇ ਦੋਸ਼ੀ ਰੱਖਿਆ ਜਾਵੇ।